ਨਸ਼ਿਆਂ ਨੂੰ ਅਗਰ ਦੂਰ ਕਰਨਾ ਤੇ ਸਭ ਤੋਂ ਵੱਡਾ ਉਪਰਾਲਾ ਇਹ ਹੈ। ਨਸ਼ਿਆਂ ਨੂੰ ਦੂਰ ਕਰਨ ਵਾਸਤੇ ਮੁੰਡਿਆਂ ਨੂੰ ਤੁਹਾਨੂੰ ਇੰਸਟੀਗੇਟ ਕਰਨਾ ਪਊਗਾ ਵੀ ਅਸੀਂ ਇਹ ਚੀਜ਼ ਤੋਂ ਪਰੇ ਹੋ ਕੇ ਅਸੀਂ ਐਕਸਰਸਾਈਜ਼ ਵੱਲ ਜਾਣਾ। ਜਦੋਂ ਬੰਦਾ ਐਕਸਰਸਾਈਜ਼ ਕਰਦਾ ਨਾ, ਉਹ ਜਦੋਂ ਜਾਂ ਥੋੜ੍ਹੀ ਜਿਹੀ ਐਕਸਰਸਾਈਜ਼ ਕਰਕੇ ਥੱਕ ਜਾਂਦਾ, ਉਹ ਕਦੀ ਵੀ ਇਸ ਤਰੀਕੇ ਦੇ ਵਿੱਚ ਨਹੀਂ ਜਾਊਗਾ, ਨਸ਼ਿਆਂ ਦੇ ਵਿੱਚ ਨਹੀਂ ਜਾਊਗਾ। ਔਰ ਉਹਦੇ ਕਰਕੇ ਹੀ ਅਸੀਂ ਇਹ ਬਹੁਤ ਵੱਡਾ ਉਪਰਾਲਾ ਕੀਤਾ। ਔਰ ਸਾਡੇ ਜਿਹੜੇ ਇੱਥੋਂ ਦੇ ਨੌਜਵਾਨ ਐਮਪੀ ਨੇ ਸਰਦਾਰ ਗੁਰਜੀਤ ਸਿੰਘ ਜੀ ਔਜਲਾ ਜੀ, ਉਹਨਾਂ ਨੇ ਸਾਰੇ ਪੈਸੇ ਦੇ ਕੇ ਆਪਣੇ ਐਮਪੀ ਲੈਂਡ ਫੰਡ ਚੋਂ ਉਹਨਾਂ ਸਾਰਾ ਬਣਵਾਇਆ। ਫਿਰ ਪਹਿਲਾਂ ਜਿਮ ਥੋੜ੍ਹੀ ਜਿਹੀ ਛੋਟੀ ਸੀ, ਫਿਰ ਜਿਮ ਹੁਣ ਇਹਨੂੰ ਹੋਰ ਪੈਸੇ ਲੈ ਕੇ 3, 3.5 ਲੱਖ ਰੁਪਇਆ ਉਹਨਾਂ ਨੇ ਦਿੱਤਾ, ਉਹਦੇ ਨਾਲ ਜਿਮ ਨੂੰ ਵੱਡੀ ਕਰਾਈ ਹੈ। ਔਰ ਸਾਰੇ ਹੀ ਜਿਹੜੇ ਇੱਥੇ ਆਉਂਦੇ ਨੇ ਜਿਮ ਕਰਨ, ਬੜੇ ਅੱਛੇ ਨੇ। ਔਰ ਮੁੰਡੇ ਜਿੰਨੇ ਵੀ ਆ ਸਾਰੇ, ਇਹ ਆਪ ਥੋੜ੍ਹਾ ਬਹੁਤਾ ਕੰਟਰੀਬਿਊਟ ਕਰਕੇ ਉਹਨੂੰ ਇਹ ਮੇਨਟੇਨ ਵੀ ਕਰਦੇ ਨੇ। ਔਰ ਮੇਨਟੇਨ ਕਰਨ ਤੋਂ ਬਾਅਦ ਉਹਦੇ ਸਾਰਾ ਰੱਖ ਰਖਾਅ ਕਰਨਾ, ਹਰ ਚੀਜ਼ ਨੂੰ ਦੇਖਣਾ, ਸਮਾਨ ਨੂੰ ਚੈੱਕ ਕਰਨਾ, ਸਾਰੇ ਹੀ ਇੱਕ ਦੂਜੇ ਦੇ ਨਾਲ ਮਿਲ ਕੇ ਕਰਦੇ ਨੇ। ਔਰ ਸਾਰੇ ਇੱਥੇ ਐਕਸਰਸਾਈਜ਼ ਕਰਦੇ ਨੇ, ਚੰਗੀ ਐਕਸਰਸਾਈਜ਼ ਕਰਦੇ ਨੇ। ਔਰ ਸਾਰੇ ਨੌਜਵਾਨ ਨੇ, ਬਜ਼ੁਰਗ ਨੇ, ਮੀਡੀਅਮ ਏਜ ਦੇ ਨੇ, ਸਾਰੇ ਕਰਦੇ ਨੇ। ਔਰ ਇਹ ਸਭ ਤੋਂ ਵੱਡੀ ਚੀਜ਼ ਹੈ, ਜਦੋਂ ਬੰਦਾ ਐਕਸਰਸਾਈਜ਼ ਕਰੇਗਾ, ਉਹਦਾ ਕਿਸੇ ਪਾਸੇ ਧਿਆਨ ਨਹੀਂ ਜਾਏਗਾ। ਉਹਨੂੰ ਸਿਰਫ ਆਪਣੀ ਬਾਡੀ ਵੱਲ ਧਿਆਨ ਹੁੰਦਾ ਕਿ ਮੈਂ ਕੀ ਖਾਣਾ ਤੇ ਕੀ ਪੀਣਾ ਤੇ ਕੀ ਮੈਂ ਆਪਣੀ ਬਾਡੀ ਨੂੰ ਫਿਟ ਰੱਖਣਾ। ਜਦੋਂ ਬੰਦਾ ਇਸ ਚੀਜ਼ਾਂ ਦੇ ਵਿੱਚ ਪੈ ਜਾਂਦਾ, ਫਿਰ ਉਹਨੂੰ ਨਸ਼ਿਆਂ ਵੱਲ ਇੱਧਰ ਉੱਧਰ ਕੋਈ ਚੀਜ਼ ਨਜ਼ਰ ਨਹੀਂ ਆਉਂਦੀ। ਔਰ ਮੈਂ ਤੇ ਪੰਜਾਬ ਸਰਕਾਰ ਨੂੰ ਵੀ ਇਹ ਗੱਲ ਕਹੂੰਗਾ, ਅਗਰ ਤੁਸੀਂ ਐਵੇਂ ਫੜ ਕੇ ਜੋ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਸਭ ਤੋਂ ਵੱਡੀ ਮੁਹਿੰਮ ਇੱਥੇ ਚਲਾਓ, ਇਹੋ ਜਿਹੀਆਂ ਚੀਜ਼ਾਂ ਉੱਤੇ ਚਲਾਓ, ਤਾਂ ਕਿ ਲੋਕਾਂ ਨੂੰ ਚੁੱਕ ਕੇ ਉਹਨਾਂ ਨੂੰ ਉੱਥੇ ਸੁੱਟਣ ਦੀ ਬਜਾਏ ਉਹਨਾਂ ਨੂੰ ਹਸਪਤਾਲਾਂ 'ਚ ਉਹਨਾਂ ਨੂੰ ਲਿਆ ਕੇ ਵਿਖਾਓ ਵੀ ਦੇਖੋ, ਜੇ ਇਹ ਲੜਕੇ ਸਾਰੇ ਕਰਨ ਡਏ ਆ ਤੇ ਤੁਸੀਂ ਵੀ ਇਸ ਪਾਸੇ ਆਓ ਤੇ ਇਹ ਕੰਮ ਕਰੋ। ਔਰ ਇਸ ਕਰਕੇ ਇਹ ਸਭ ਤੋਂ ਵੱਡਾ ਤਰੀਕਾ ਹੈ ਨਸ਼ੇ ਨੂੰ ਖਤਮ ਕਰਨ ਦਾ। ਔਰ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇਹਦਾ ਪ੍ਰਚਾਰ ਕਰਕੇ ਅੱਗੇ ਵੀ ਲੋਕਾਂ ਨੂੰ ਇੰਸਟੀਗੇਟ ਕਰਨਗੇ ਔਰ ਲੋਕ ਇੱਥੇ ਆ ਕੇ ਐਕਸਰਸਾਈਜ਼ ਕਰਨਗੇ। ਇੱਥੇ ਕੋਈ ਫੀਸ ਨਹੀਂ, ਇੱਥੇ ਹਰ ਸਮਾਨ ਪਿਆ। ਜਿੱਥੇ ਜਿੰਮਾਂ 'ਚ 1500-1500 ਰੁਪਏ ਲੈਂਦੇ ਆ, ਇੱਥੇ ਆਉਂਦੇ ਆ, ਸਾਰੇ ਹੀ ਡਾਕਟਰ ਆਉਂਦੇ ਨੇ, ਹੋਰ ਆਉਂਦੇ ਨੇ, ਸਭ ਇੱਥੇ ਕਰਕੇ ਜਾਂਦੇ ਨੇ। ਉਧਰ ਪਰਲੇ ਪਾਸੇ ਸਾਈਕਲ ਲੱਗੇ ਨੇ, ਹੋਰ ਵੀ ਇੱਥੇ ਥੋੜ੍ਹਾ ਬਹੁਤਾ ਸਮਾਨ ਲੱਗ ਜਾਣਾ। ਔਰ ਸਾਰੇ ਇੱਥੇ ਲੋਕਾਂ ਨੇ ਆ ਕੇ ਆਪਣੇ ਕੋਲੋਂ ਕੰਟਰੀਬਿਊਟ ਕਰਕੇ ਕਈ ਚੀਜ਼ਾਂ ਆਪ ਵੀ ਲੈ ਗਏ।
ਮੋਹਨ ਲਾਲ ਮਹਾਜਨ ਹੋਣੀ ਪ੍ਰਧਾਨ ਕਹਿੰਦੇ ਪਏ ਨੇ।
ਬਾਕੀ ਸਾਡਾ ਜਿਹੜਾ ਕੰਪਨੀ ਬਾਗ ਦਾ ਜਿਹੜਾ ਟੀਚਾ ਵਾ, ਮਹਾਰਾਜਾ ਰਣਜੀਤ ਸਿੰਘ ਦੇ ਅਖਾੜੇ ਦੇ ਕੋਲ ਜਿਹੜੀ ਜਿੰਮ ਬਣੀ ਆ, ਉਹ ਢਿੰਗਰਾ ਸਾਹਿਬ, ਕਪੂਰ ਸਾਹਿਬ, ਹੋਰ ਵੀ ਸਾਡੇ ਕਾਫੀ ਸਾਥੀ ਜਿਹੜੇ ਆ ਕੇ ਇੱਥੇ ਆਪਣੇ ਜਿੰਮ ਦੇ ਆਨੰਦ ਮਾਣਦੇ ਆ, ਸਿਹਤ ਦਾ ਖਿਆਲ ਰੱਖਦੇ ਆ। ਔਰ ਅਸੀਂ ਪਬਲਿਕ ਨੂੰ ਇਹੋ ਹੀ ਕਹਿੰਦੇ ਆ ਕਿ ਆਪਣੇ ਕੰਪਨੀ ਬਾਗ ਦੇ ਵਿੱਚ ਆਓ, ਆਪਣੀ ਜਿਹੜੀ ਜਿੰਮ ਆ, ਢਿੰਗਰਾ ਸਾਹਿਬ ਨੇ ਔਰ ਕਪੂਰ ਸਾਹਿਬ, ਹੋਰ ਵੀ ਕਾਫੀ ਸਾਡੇ ਮਹਾਜਨ ਸਾਹਿਬ, ਅੰਮ੍ਰਿਤ ਲਾਲ ਮਹਾਜਨ, ਲਗਾਰੀ ਸਾਹਿਬ, ਹੋਰ ਕਾਫੀ ਸਾਡੇ ਇੱਥੇ ਜਿਹੜੇ ਬੰਦੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਰਾ ਇਹ ਚੱਲਦਾ ਵਾ ਪ੍ਰੋਗਰਾਮ, ਬਿਲਕੁਲ ਫ੍ਰੀ ਆ। ਔਰ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ, ਉਹਨਾਂ ਨੂੰ ਰੱਖਣ ਵਾਸਤੇ, ਬਈ ਨਸ਼ਿਆਂ ਤੋਂ ਦੂਰ ਰਵੋ, ਆ ਕੇ ਆਪਣੀ ਵਰਜਿਸ਼ ਕਰੋ, ਸਿਹਤ ਦਾ ਖਿਆਲ ਰੱਖੋ। ਜਿਹੜਾ ਟੀਚਾ ਹੋਈ ਆ, ਇੱਕ ਇੱਕ ਬੂਟਾ ਵੀ ਸਾਰੇ ਲਾਓ। ਅੱਗੇ ਵੀ ਚਲੋ ਇਸ ਤਰ੍ਹਾਂ ਹੀ ਕਾਫੀ ਦੇਰ ਤੋਂ, ਕਾਫੀ ਪੁਰਾਣੇ, ਕਾਫੀ ਦੇਰ ਤੋਂ ਇੱਥੇ ਜਿੰਮ ਜਿਹੜੀ ਸਾਡੀ ਚੱਲ ਰਹੀ ਆ, ਇਹ ਜ਼ਿਆਦਾ ਢਿੰਗਰਾ ਸਾਹਿਬ ਦਾ ਸਹਿਯੋਗ ਹੈ, ਹੋਰ ਸਾਥੀਆਂ ਦਾ ਸਹਿਯੋਗ ਹੈ। ਔਰ ਇਹ ਆਪਣਾ ਸਾਲ ਬਾਅਦ ਇੱਥੇ ਅਖਾੜਾ ਵਾ ਆਪਣਾ ਨਾਲ ਮਹਾਰਾਜਾ ਰਣਜੀਤ ਸਿੰਘ ਦਾ, ਮਾਨਵ ਅਧਿਕਾਰ ਵੱਲੋਂ ਆਪਣੇ ਕਮਲ ਪਹਿਲਵਾਨ ਜੀ ਆ, ਮੋਹਨ ਲਾਲ ਮੋਹਣੀ, ਗਾਂਧੀ ਜੀ, ਪੱਪੂ ਜੀ, ਹੋਰ ਕਾਫੀ ਸਾਡੇ ਸਾਥੀ ਜਿਹੜੇ ਆਪਣੇ ਅਖਾੜੇ 'ਚ ਹਰ ਸਾਲ ਬਾਅਦ ਜਿਹੜਾ ਆਪਣਾ ਕੁਸ਼ਤੀਆਂ ਵੀ ਕਰਵਾਉਂਦੇ ਆ, ਰੈਸਲਿੰਗ ਵੀ ਹੁੰਦੀ ਆ, ਬੜਾ ਵਧੀਆ ਪ੍ਰੋਗਰਾਮ ਹੈ। ਸਾਰੇ ਆਓ, ਲੋਕਾਂ ਨੂੰ, ਪਬਲਿਕ ਨੂੰ ਇਹੋ ਹੀ ਅਸੀਂ ਇਹ ਹਦਾਇਤ ਦੇਣਾ ਚਾਹੁੰਦੇ ਹਾਂ, ਸਾਰਾ ਕੁਝ ਦੱਸਣਾ। ਜੈ ਹਿੰਦ।
ਸ਼ਰਮਾ ਜੀ, ਗੁਰੂ ਨਗਰੀ ਅੰਮ੍ਰਿਤਸਰ ਦੇ ਰਾਮ ਬਾਗ, ਜਿਹਨੂੰ ਪ੍ਰੋਮੀਨੈਂਟਲੀ ਕੰਪਨੀ ਬਾਗ ਵੀ ਕਿਹਾ ਜਾਂਦਾ, ਇਹ ਉਸ ਸਮੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਵਸਾਇਆ ਗਿਆ ਸੀ ਔਰ ਇੱਥੇ ਉਹਨਾਂ ਦੀ ਰਿਹਾਇਸ਼ ਸਮਰ ਪੈਲਸ ਵੀ ਆ। ਇੱਥੇ ਇੱਕ ਸਟੈਚੂ ਵੀ ਲੱਗਾ ਸਾਹਮਣੇ ਬਹੁਤ ਵੱਡਾ, ਜਿਹੜਾ ਕਰੀਬ 1985 ਦੇ ਵਿੱਚ ਇਨੌਗਰੇਟ ਕੀਤਾ ਗਿਆ ਸੀ। ਤੇ ਇਹਦੇ ਵਿੱਚ ਬਹੁਤ ਸਾਰੀਆਂ ਲੋਕਾਂ ਦੀਆਂ ਫਿਜ਼ੀਕਲ ਐਕਟੀਵਿਟੀਜ਼ ਕਰਨ ਵਾਸਤੇ ਜਗ੍ਹਾ ਬਣੀ ਆ, ਜਿੱਥੇ ਇਸ ਵੇਲੇ ਵੀ ਸਥਾਨ ਇੱਦਾਂ ਆ ਕਿ ਤੁਸੀਂ ਜਿਮ ਦੇ ਵਿੱਚ ਆਏ ਹੋ, ਇੱਥੇ ਬਿਲਕੁਲ ਫ੍ਰੀ ਜਿਮ ਹੈਗਾ, ਕੋਈ ਵੀ ਬੰਦਾ ਆ ਕੇ ਇੱਥੇ ਆਪਣਾ ਵਰਕਆਊਟ ਕਰ ਸਕਦਾ, ਸਿਹਤ ਨੂੰ ਤੰਦਰੁਸਤ ਬਣਾ ਸਕਦਾ, ਸਿਹਤਯਾਬ ਹੋ ਸਕਦਾ। ਸੋ ਇੱਕ ਬਹੁਤ ਅੱਛਾ ਉਪਰਾਲਾ ਔਰ ਬਹੁਤ ਅੱਛੇ ਅੱਛੇ ਲੋਕ, ਚੰਗੇ ਲੋਕ ਇੱਥੇ ਆ ਕੇ, ਬਜ਼ੁਰਗ, ਨੌਜਵਾਨ, ਬੱਚੇ ਆਪਣੀ ਸਿਹਤ ਦਾ ਖਿਆਲ ਰੱਖਣ ਵਾਸਤੇ ਇਸ ਪਾਰਕ ਦੇ ਵਿੱਚ ਵੀ ਆਉਂਦੇ ਆ। ਸਾਹਮਣੇ ਲੀਚੀ ਪਾਰਕ ਵੀ ਆ, ਉੱਥੇ ਜੋਗਿੰਗ ਵੀ ਕਰਦੇ ਆ, ਰਨਿੰਗ ਵੀ ਕਰਦੇ ਆ। ਬੱਚੇ ਛੁੱਟੀਆਂ ਵਾਲੇ ਦਿਨਾਂ ਦੇ ਵਿੱਚ ਗੇਮਸ ਵੀ ਖੇਡਦੇ ਆ, ਕ੍ਰਿਕਟ ਵੀ ਖੇਡਦੇ ਆ। ਸੋ ਆਲ ਇਨ ਆਲ, ਗੁਰੂ ਨਗਰੀ ਅੰਮ੍ਰਿਤਸਰ ਦੇ ਇਸ ਰਾਮ ਬਾਗ ਦੇ ਵਿੱਚ ਬਹੁਤ ਸ਼ਾਨਦਾਰ ਮਾਹੌਲ, ਸਿਹਤ ਨੂੰ ਚੰਗਾ ਰੱਖਣ ਵਾਸਤੇ, ਪਰਿਵਾਰਾਂ ਦੀ ਸੁੱਖ ਸ਼ਾਂਤੀ ਮੰਗਣ ਵਾਸਤੇ ਇੱਥੇ ਲੋਕ ਪਾਠ ਪੂਜਾ ਵੀ ਕਰਦੇ ਆ। ਸੋ ਸਾਰੀਆਂ ਗੱਲਾਂ ਕੁੱਲ ਮਿਲਾ ਕੇ ਇਹ ਸਾਡੇ ਪੰਜਾਬੀਆਂ ਦਾ ਜਿਹੜਾ ਇੱਕ ਧੱਬਾ ਲੱਗ ਗਿਆ, ਦਾਗ ਲੱਗ ਗਿਆ ਕਿ ਪੰਜਾਬੀ ਸ਼ਾਇਦ ਨਸ਼ੇੜੀ ਆ, ਪੰਜਾਬ ਦੇ ਵਿੱਚ ਸ਼ਾਇਦ ਉੜਤਾ ਪੰਜਾਬ ਹੀ ਆ, ਪਰ ਇਹਦੇ ਬਰਅਕਸ ਉਲਟ ਤੁਸੀਂ ਜੇ ਇੱਥੇ ਆ ਕੇ ਦੇਖ ਲਓ ਕਿ ਲੋਕ 4 ਵਜੇ ਹੀ ਆਉਣਾ ਸ਼ੁਰੂ ਕਰ ਦਿੰਦੇ ਆ। ਬਹੁਤ ਅੱਛੇ ਅੱਛੇ ਐਥਲੀਟਸ ਇੱਥੇ ਆ ਕੇ ਵਰਕਆਊਟ ਕਰਦੇ ਆ, ਬਹੁਤ ਅੱਛੇ ਅੱਛੇ ਪੁਰਾਣੇ ਪਹਿਲਵਾਨ ਆ ਕੇ ਇੱਥੇ ਕਸਰਤ ਕਰਦੇ ਆ। ਬੱਚੇ ਵੀ, ਬੱਚਿਆਂ ਦਾ ਰੁਝਾਨ ਵੀ ਇਸ ਜਿਮ ਦੇ ਵਿੱਚ ਬਹੁਤ ਅੱਛਾ ਹੈ।
ਕਰਦੇ ਰਹੀਏ, ਬਾਰਿਸ਼ਾਂ ਦੀ ਰੁੱਤ ਆ ਗਈ ਹੈ। ਏਡੀਆਂ ਵਧੀਆ ਚੀਜ਼ਾਂ ਉਹਨਾਂ ਕਾਰਪੋਰੇਸ਼ਨ ਵਾਲੇ ਜਾਗਦੇ ਰਹਿਣ। ਕਰਦੇ ਪਏ ਤੁਸੀਂ।
ਓਮ ਭਾਸਕਰਾਏ ਨਮः। ਗੋਵਿੰਦਾਏ ਨਮः। ਗੋਵਿੰਦਾਏ।
ਆਪਣੀ ਨਵੀਂ ਐਕਟਿੰਗ ਕਰਦਾ ਜੀ ਉਹ।
ਤੇ ਸਾਰਿਆਂ ਦੇ ਵਾਕਫ ਜੀ, ਇੱਕ ਸਾਰਿਆਂ ਦੇ।
ਜੈ। ਪਵਨ ਸੁਤ ਹਨੂਮਾਨ ਕੀ ਜੈ। ਬੋਲੋ ਭਾਈ ਸਭ ਸੰਤਨ ਕੀ ਜੈ। ਉਮਾਪਤੀ ਮਹਾਦੇਵ ਕੀ ਜੈ।